ਸਾਹਮਣੇ ਲੈ ਆਓ। ਹੁਣ ਅਸੀਂ ਦੁਬਾਰਾ ਸਮ ਸਥਿਤੀ ਵਿੱਚ ਆ ਜਾਵਾਂਗੇ। ਅਗਲੀ ਕਿਰਿਆ ਮੋਢਾ ਸੰਚਾਲਨ ਕਿਰਿਆ। ਸਾਵਧਾਨੀ, ਮੋਢਿਆਂ ਕਰਦੇ ਹੋਏ ਉਂਗਲਾਂ ਨੂੰ ਮੋਢਿਆਂ ਉੱਪਰ ਰੱਖੋ। ਕੂਹਣੀ ਨੂੰ ਛਾਤੀ ਦੇ ਸਾਹਮਣੇ ਆਪਸ ਵਿੱਚ ਮਿਲਾਓ। ਸਾਹ ਨੂੰ ਭਰਦੇ ਹੋਏ ਹੁਣ ਅਸੀਂ ਆਮ ਅਵਸਥਾ ਦੇ ਵਿੱਚ ਆ ਜਾਵਾਂਗੇ। ਕਮਰ ਚਾਲਨ ਕਿਰਿਆ, ਕਟੀ ਦੀ ਕਿਰਿਆ। ਦੋਵੇਂ ਪੈਰਾਂ ਵਿੱਚ 1 ਫੁੱਟ ਦੀ ਦੂਰੀ ਰੱਖੋ। ਦੋਵੇਂ ਬਾਹਾਂ ਨੂੰ ਥੱਲੇ ਵੱਲ ਲੈ ਕੇ ਆਓ। ਇਸ ਕਿਰਿਆ ਨੂੰ ਦੋ ਵਾਰ ਦੁਹਰਾਵਾਂਗੇ। ਸਾਹ ਨੂੰ ਭਰਦੇ ਹੋਏ ਕੂਹਣੀਆਂ ਨੂੰ ਉੱਪਰ ਵੱਲ ਲੈ ਕੇ ਜਾਂਦੇ ਹੋਏ, ਸਾਹ ਨੂੰ ਛੱਡਦੇ ਹੋਏ ਕੂਹਣੀਆਂ ਨੂੰ ਨੀਚੇ ਵੱਲ ਲੈ ਕੇ ਆਉਂਦੇ ਹੋਏ, ਫਿਰ ਇਸ ਕਿਰਿਆ ਨੂੰ ਇਸ ਦੀ ਉਲਟੀ ਦਿਸ਼ਾ ਵਿੱਚ ਘੁਮਾਵਾਂਗੇ, ਤਾਂ ਜੋ ਖੱਬੇ ਹੱਥ ਦੀ ਹਥੇਲੀ ਸੱਜੇ ਮੋਢੇ ਨੂੰ ਛੂਹ ਜਾਵੇ। ਧਿਆਨ ਪਿਛਲੇ ਹੱਥ ਦੇ ਅੰਗੂਠੇ ਵੱਲ ਰਹੇਗਾ। ਸਾਹ ਨੂੰ ਭਰਦੇ ਹੋਏ ਸਾਹਮਣੇ ਵੱਲ ਆ ਜਾਓ। ਹੁਣ ਸਾਹ ਨੂੰ ਛੱਡਦੇ ਹੋਏ ਸਰੀਰ ਨੂੰ ਖੱਬੇ ਪਾਸੇ ਘੁਮਾਓ। ਇਸ ਅਵਸਥਾ ਵਿੱਚ ਬਣੇ ਰਹੋ। ਸਾਹਾਂ ਦੀ ਗਤੀ ਨੂੰ ਆਮ ਰੱਖਦੇ ਹੋਏ ਇਸ ਆਸਨ ਨੂੰ 3 ਤੋਂ 5 ਸਾਹਾਂ ਤੱਕ। ਸਰੀਰ ਨੂੰ ਕਮਰ ਤੋਂ ਉੱਪਰ ਖਿੱਚੋ। ਸਾਹ ਨੂੰ ਛੱਡਦੇ ਹੋਏ ਆਪਣੀ ਸਮਰੱਥਾ ਅਨੁਸਾਰ ਸਰੀਰ ਨੂੰ ਅੱਗੇ ਝੁਕਾਓ। ਹੱਥ ਪੈਰਾਂ ਦੇ ਪੰਜਿਆਂ ਦੇ ਨਾਲ ਜ਼ਮੀਨ ਤੇ ਰੱਖਣ ਦੀ ਕੋਸ਼ਿਸ਼ ਕਰੋ। ਮੱਥਾ ਗੋਡਿਆਂ ਦੇ ਨੇੜੇ ਲੈ ਜਾਓ। ਇਸ ਸਥਿਤੀ ਵਿੱਚ ਕੁਝ ਸਾਹਾਂ ਤੱਕ ਬਣੇ ਰਹੋ। ਸਾਹ ਨੂੰ ਭਰਦੇ ਹੋਏ ਹੌਲੀ ਹੌਲੀ ਹੱਥਾਂ ਨੂੰ ਆਪਸ ਵਿੱਚ ਫਸਾ ਕੇ ਲੱਤਾਂ ਨੂੰ ਫੜੋ ਅਤੇ ਸਾਹ ਨੂੰ ਛੱਡਦੇ ਹੋਏ ਕਮਰ ਦੇ ਉੱਪਰਲੇ ਹਿੱਸੇ ਨੂੰ ਸੱਜੇ ਪਾਸੇ ਇਸ ਤਰ੍ਹਾਂ ਝੁਕਾਓ ਕਿ ਦੋਵੇਂ ਬਾਹਾਂ ਕੰਨਾਂ ਨਾਲ ਲੱਗੀਆਂ ਰਹਿਣ। ਆਪਣੀ ਸਮਰੱਥਾ ਅਨੁਸਾਰ ਕੁਝ ਸਾਹਾਂ ਤੱਕ ਇਸ ਆਸਨ ਵਿੱਚ ਬਣੇ ਰਹੋ। ਸਾਹ ਨੂੰ ਭਰਦੇ ਹੋਏ ਆਮ ਸਥਿਤੀ ਵਿੱਚ ਆ ਜਾਓ। ਇਸੇ ਤਰ੍ਹਾਂ ਸਾਹ ਨੂੰ ਛੱਡਦੇ ਹੋਏ ਕਮਰ ਦੇ ਉੱਪਰਲੇ ਹਿੱਸੇ ਨੂੰ ਸੱਜੇ ਪਾਸੇ ਇਸ ਤਰ੍ਹਾਂ ਝੁਕਾਓ ਕਿ ਦੋਵੇਂ ਬਾਹਾਂ ਕੰਨਾਂ ਨਾਲ ਲੱਗੀਆਂ ਰਹਿਣ। ਆਪਣੀ ਸਮਰੱਥਾ ਅਨੁਸਾਰ ਕੁਝ ਸਾਹਾਂ ਤੱਕ ਇਸ ਆਸਨ ਵਿੱਚ ਬਣੇ ਰਹੋ। ਸਾਹ ਨੂੰ ਭਰਦੇ ਹੋਏ ਆਮ ਸਥਿਤੀ ਵਿੱਚ ਆ ਜਾਓ। ਇਸੇ ਤਰ੍ਹਾਂ।
ਕਰੋ। ਸਾਹ ਨੂੰ ਭਰਦੇ ਹੋਏ ਸਿਰ ਨੂੰ ਆਮ ਸਥਿਤੀ ਵਿੱਚ ਲੈ ਆਓ।
ਓਕੇ।
ਕੁਝ ਸਥਿਤੀ ਵਿੱਚ ਸਮੇਂ ਲਈ।
ਇਹ ਕਿਤਾਬ ਸੀਨੀਅਰ ਸਿਟੀਜ਼ਨ ਬ੍ਰਦਰਹੁੱਡ ਵੱਲੋਂ ਪ੍ਰੋਫੈਸਰ ਅਸ਼ੋਕ ਗੁਪਤਾ ਤੇ ਐਮ.ਆਰ.
ਮੈਮ, ਕੀ ਕਹਿਣਾ ਚਾਹੁੰਦੇ?
ਇੰਟਰਨੈਸ਼ਨਲ ਯੋਗਾ ਦਿਵਸ ਤੇ ਜੀ ਮੈਂ ਸਭ ਨੂੰ ਵਧਾਈ ਦੇਣਾ ਚਾਹਾਂਗੀ। ਅੱਜ ਅਸੀਂ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਤਹਿਤ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਪ੍ਰੋਗਰਾਮ ਕਰਵਾਇਆ। ਤੁਸੀਂ ਦੇਖਿਆ ਕਿ ਸਾਡੇ ਕੋਲ ਤਕਰੀਬਨ 1500 ਬੰਦੇ ਦਾ ਅੱਜ ਇੱਥੇ ਇਕੱਠ ਸੀਗਾ, ਜਿਹਦੇ ਚੋਂ ਬਹੁਤ ਜ਼ਿਆਦਾ ਲੇਡੀਜ਼ ਸੀ ਔਰ ਬੱਚੇ ਸੀਗੇ। ਸੋ ਸਭ ਤੋਂ ਜ਼ਰੂਰੀ ਸਿਹਤ ਹੈ ਜੀ, ਸਿਹਤ ਹੈ ਤਾਂ ਜਹਾਨ ਹੈ। ਔਰ ਇਸ ਕਰਕੇ ਮੈਂ ਸਭ ਨੂੰ ਕਹਿੰਦੀ ਹਾਂ ਕਿ ਇਹ ਵੀ ਹੁੰਦਾ ਹੈ ਕਿ ਜੇ ਤੁਸੀਂ ਫਿੱਟ ਹੋ, ਫਿਰ ਹੀ ਤੁਸੀਂ ਫਿੱਟ ਮਾਈਂਡ ਔਰ ਅੱਛੀ ਸੋਚ ਵੀ ਰੱਖ ਸਕਦੇ ਹੋ। ਸੋ ਇਸ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਸਭ ਨੂੰ ਇਹੀ ਮੈਸੇਜ ਦਿਆਂਗੀ ਕਿ ਫਿੱਟ ਰਹੋ, ਤੰਦਰੁਸਤ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ, ਆਪਣੇ ਪਰਿਵਾਰ ਦੀ ਸਿਹਤ ਦਾ ਖਿਆਲ ਰੱਖੋ। Thank you.
Ma'am, ਲੋਕਾਂ 'ਚ ਕਿੰਨਾ ਕੁ ਉਤਸ਼ਾਹ ਸੀਗਾ ਜੇ ਗੱਲ ਕੀਤੀ ਜਾਵੇ? ਲੋਕ ਬੜੇ ਆਏ ਸੀਗੇ ਇੱਥੇ।
ਬਹੁਤ ਜ਼ਿਆਦਾ ਉਤਸ਼ਾਹ ਸੀ, ਬਹੁਤ ਸਾਰੇ ਲੇਡੀਜ਼, ਬੱਚੇ ਬਹੁਤ ਹੁੰਮ ਹੁਮਾ ਕੇ ਇੱਥੇ ਪਹੁੰਚੇ ਸੀਗੇ ਜੀ। ਔਰ ਸਾਡੇ ਕੋਲ 35 ਕਲਾਸਿਸ ਸਾਡੀਆਂ ਚੱਲ ਰਹੀਆਂ। ਹੋਰ ਵੀ ਹੁਣ ਅਸੀਂ ਜਿਹੜੇ ਪੇਂਡੂ ਖੇਤਰ ਨੇ, ਉਹਨਾਂ ਦੇ ਵਿੱਚ ਕਲਾਸਿਸ ਲਾਉਣ ਬਾਰੇ ਜਿਹੜਾ ਹੈਗਾ ਅਸੀਂ ਪਲੈਨਿੰਗ ਕਰ ਰਹੇ ਹਾਂ। ਕੁਝ ਪੇਂਡੂ ਏਰੀਆਜ਼ ਦੇ ਵਿੱਚ ਜਿਹੜਾ ਹੈਗਾ, ਰੂਰਲ ਏਰੀਆਜ਼ ਦੇ ਵਿੱਚ ਸਾਡੀਆਂ ਕਲਾਸਿਸ ਚੱਲ ਰਹੀਆਂ, ਉੱਥੇ ਵੀ ਸਾਨੂੰ ਲੋਕਾਂ ਵੱਲੋਂ ਬਹੁਤ ਭਾਰੀ ਉਤਸ਼ਾਹ ਜਿਹੜਾ, ਡਿਮਾਂਡ ਬਹੁਤ ਜ਼ਿਆਦਾ ਹੈ। ਸੋ ਅਸੀਂ ਇਸ ਮਹੀਨੇ ਜਿਹੜਾ ਹੈਗਾ ਤਕਰੀਬਨ ਤਕਰੀਬਨ ਸਾਰੇ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਇਸ ਨੂੰ ਕਵਰ ਕਰ ਲਵਾਂਗੇ।
ਇਸ ਚੀਜ਼ ਨੂੰ ਲੈ ਕੇ ਕਾਫੀ ਲੋਕ ਦੂਰ ਹੁੰਦੇ ਜਾ ਰਹੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਹ ਇਸ ਤਰ੍ਹਾਂ ਹੁੰਦਾ ਹੈ ਜੀ ਕਿ ਕੁਝ ਲੋਕ ਯੋਗਾ ਜਿਹੜਾ ਹੈਗਾ ਉਹ ਆਪਣੇ ਆਪ ਸ਼ੁਰੂ ਕਰ ਲੈਂਦੇ, ਜਿਸ ਤਰ੍ਹਾਂ ਕੋਈ ਟੀਵੀ ਤੋਂ ਦੇਖ ਕੇ, ਕੋਈ YouTube ਤੋਂ ਦੇਖ ਕੇ। ਪਰ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜਿਹੜਾ ਯੋਗਾ ਹੈ, ਇਹਦੇ 'ਚ ਸਾਹ ਦੀ ਕਿਰਿਆ, ਕਦੋਂ ਛੱਡਣਾ ਹੈ, ਕਦੋਂ ਲੈਣਾ ਹੈ, ਸਾਰਾ ਕੁਝ ਹੋਰ ਬਹੁਤ ਜ਼ਰੂਰੀ ਹੈ। ਯੋਗਾ ਜਿਹੜਾ ਪਹਿਲਾਂ ਟ੍ਰੇਨਰ ਤੋਂ ਸਿੱਖ ਕੇ ਪ੍ਰੋਪਰਲੀ ਫੇਰ ਹੀ ਕਰਨਾ ਚਾਹੀਦਾ ਹੈਗਾ। ਸੋ ਸਾਡੀਆਂ ਕਲਾਸਿਸ ਲੱਗਦੀਆਂ ਹੈਗੀਆਂ, ਤੁਸੀਂ ਸਾਡੀਆਂ ਕਲਾਸਿਸ ਜੁਆਇਨ ਕਰੋ, ਸੋ ਫੇਰ ਹੀ ਬੈਨੀਫਿਟ ਹੈਗਾ।
ਅੱਜ ਇੰਟਰਨੈਸ਼ਨਲ 11ਵਾਂ ਯੋਗਾ ਦਿਵਸ ਹੈ, ਸਾਰੀ ਦੁਨੀਆ ਦੇ ਉੱਤੇ ਮਨਾਇਆ ਜਾ ਰਿਹਾ ਹੈ। ਬਹੁਤ ਪੁਰਾਣੇ ਸਮਿਆਂ ਤੋਂ ਸਾਡੇ ਭਾਰਤ ਦੇ ਵਿੱਚ ਜਿਹੜੇ ਰਿਸ਼ੀ ਮੁਨੀ ਸੀ, ਯੋਗ ਨੂੰ ਅਪਣਾ ਕੇ ਆਪਦੀ ਸਿਹਤ ਨੂੰ ਤੰਦਰੁਸਤ ਰੱਖਦੇ ਸੀ ਔਰ ਲੋਕਾਂ ਨੂੰ ਵੀ ਸੁਨੇਹਾ ਦਿੰਦੇ ਸੀ ਔਰ ਆਯੁਰਵੈਦਿਕ ਸਿਸਟਮ ਸੀ। ਪਰ ਹੌਲੀ ਹੌਲੀ ਕਿਉਂਕਿ ਹਿੰਦੁਸਤਾਨ ਦੀ ਗੁਲਾਮੀ ਤੋਂ ਬਾਅਦ ਉਸ ਨੂੰ ਖਤਮ ਕਰ ਦਿੱਤਾ ਗਿਆ, ਇਸ ਨੂੰ ਪੁਨਰ ਸੁਰਜੀਤ ਕੀਤਾ ਗਿਆ ਹੈ। 11ਵਾਂ ਯੋਗਾ ਦਿਵਸ ਦੇ ਉੱਤੇ ਅੱਜ ਬਠਿੰਡੇ ਦੇ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਸਾਰੇ ਪੰਜਾਬ ਦੇ ਵਿੱਚ ਮਨਾ ਰਹੀ ਹੈ। ਮੈਂ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ ਵੀ ਔਰ ਇਹ ਲੋਕਾਂ ਨੂੰ ਵੀ ਜਿਹੜੇ ਅੱਜ ਇੱਥੇ ਸ਼ਮੂਲੀਅਤ ਕੀਤੀ ਹੈ ਕਿ ਉਹ ਇਹ ਨਾਅਰੇ ਦੇ ਉੱਤੇ ਕੰਮ ਕਰਨ ਕਿ ਕਰੋ ਯੋਗ ਰਹੋ ਨਿਰੋਗ। ਇਸ ਦੇ ਨਾਲ ਮਾਨਸਿਕ ਜਿਹੜੀ ਟੈਨਸ਼ਨ ਹੈ, ਜਿਹਨੂੰ ਅਸੀਂ ਚਿੰਤਾਵਾਂ ਕਹਿੰਦੇ ਹਾਂ, ਜਦੋਂ ਯੋਗ ਦੇ ਵਿੱਚ ਆਉਂਦੇ ਆ, ਇੱਥੇ ਲੋਕਾਂ ਦਾ ਸਹਿਯੋਗ ਵੀ ਮਿਲਦਾ ਹੈ, ਇੱਕ ਦੂਜੇ ਨਾਲ ਗੱਲਬਾਤ ਵੀ ਕਰਦੇ ਆ, ਤਾਂ ਉਹਨਾਂ ਦੀ ਚਿੰਤਾ ਵੀ ਖਤਮ ਹੁੰਦੀ ਹੈ, ਆਪਦੇ ਪਰਿਵਾਰ ਦੀਆਂ ਗੱਲਾਂ ਬਾਤਾਂ ਵੀ ਇੱਥੇ ਹੋ ਜਾਂਦੀਆਂ ਨੇ। ਇਸ ਕਰਕੇ ਅੱਜ ਦੇ ਦਿਨ ਜਿਹੜਾ ਹੈ ਸੱਚਾ ਸੁਨੇਹਾ ਇਹ ਹੈ ਕਿ ਸਾਨੂੰ ਸਾਰਿਆਂ ਨੂੰ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਰਕਾਰ ਨੇ ਯੋਗਾ ਟੀਚਰ ਰੱਖ ਕੇ ਹਰ ਮੁਹੱਲੇ, ਹਰ ਪਿੰਡ ਦੇ ਵਿੱਚ ਯੋਗਸ਼ਾਲਾ ਸ਼ੁਰੂ ਕੀਤੀਆਂ ਨੇ, ਇਹ ਬਹੁਤ ਵੱਡਾ ਉਪਰਾਲਾ ਹੈ ਔਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਹੀ ਵੱਡਾ ਫਾਇਦਾ ਹੋਏਗਾ। ਮੈਂ ਆਸ ਕਰਦਾ ਹਾਂ ਕਿ ਸਾਰੇ ਲੋਕ ਯੋਗ ਨਾਲ ਜੁੜਨਗੇ, ਸਰੀਰ ਨੂੰ ਤੰਦਰੁਸਤ ਰੱਖਣਗੇ, ਦਿਮਾਗੀ ਤੌਰ ਦੇ ਉੱਤੇ ਤੰਦਰੁਸਤ ਰਹਿਣਗੇ।